ਹਿਮਾਚਲ ਦੇ ਵਿੱਚ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਹਿਮਾਚਲ ਦੇ ਮੰਡੀ ਦੀ, ਤਾਂ ਮੰਡੀ ਦੇ ਵਿੱਚ ਅੱਜ ਤੜਕਸਾਰ ਬੱਦਲ ਫਟਣ ਕਰਕੇ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਮੰਡੀ ਦੇ ਵਿੱਚ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਰਸਾਤ ਹੋ ਰਹੀ ਸੀ, ਜਿਸ ਤੋਂ ਬਾਅਦ ਅੱਜ ਤੜਕਸਾਰ ਬੱਦਲ ਫਟਿਆ ਹੈ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅਚਾਨਕ ਆਏ ਪਾਣੀ ਦੇ ਕਾਰਨ ਕਾਫੀ ਥਾਵਾਂ ਤੇ ਮਲਬਾ ਦੱਬ ਗਿਆ ਹੈ ਤੇ ਉਸ ਦੇ ਨਾਲ ਹੀ ਘਰ ਵੀ ਟੁੱਟ ਗਏ ਨੇ, ਜਿਸ ਕਰਕੇ ਘਰਾਂ ਦੇ ਵਿੱਚ ਹਾਲਾਤ ਬਦ ਤੋਂ ਬੱਦਰ ਬਣੇ ਹੋਏ ਨੇ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਕੇ ਲੋਕਾਂ ਦਾ ਰੈਸਕਿਊ ਆਪਰੇਸ਼ਨ ਕਰ ਰਹੀਆਂ ਨੇ। ਤਾਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਸੈਂਕੜੇ ਜਾਨਾਂ ਜਿਹੜੀਆਂ ਨੇ ਹਲੇ ਵੀ ਮਲਬੇ ਦੇ ਵਿੱਚ ਫਸੀਆਂ ਹੋਈਆਂ ਨੇ। ਦਰਅਸਲ ਮੀਂਹ ਦੇ ਕਾਰਨ ਜੋ ਬੱਦਲ ਫਟਿਆ ਹੈ, ਉਸ ਤੋਂ ਬਾਅਦ ਪਾਣੀ ਦੀ ਬੁਛਾੜ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਕਈ ਥਾਵਾਂ ਤੋਂ ਰੇਤਾ ਤੇ ਮਿੱਟੀ ਤੇ ਗਾਰਾ ਜਿਹੜਾ ਉਹ ਘਰਾਂ ਦੇ ਵਿੱਚ ਵੜ ਗਿਆ, ਜਿਸ ਕਰਕੇ ਲੋਕ ਹੁਣ ਘਰਾਂ ਦੇ ਹੇਠਲੇ ਬੇਸਮੈਂਟਾਂ ਦੇ ਵਿੱਚ ਵੜੇ ਹੋਏ ਨੇ ਤੇ ਕਈ ਲੋਕ ਉੱਥੇ ਫਸੇ ਵੀ ਹੋਏ ਨੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਹਿਲਾ ਜਿਹੜੀ ਹੈ ਉਸ ਨੂੰ ਘਰ ਦੇ ਵਿੱਚੋਂ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਘਰ ਦੀ ਹੇਠਲੀ ਮੰਜ਼ਿਲ ਜਿਹੜੀ ਹੈ ਉਸ ਦੇ ਵਿੱਚ ਉਹ ਫਸੀ ਹੋਈ ਸੀ ਤੇ ਉੱਪਰੋਂ ਲਗਾਤਾਰ ਬਰਸਾਤ ਦਾ ਪਾਣੀ ਜਿਹੜਾ ਉਹ ਹੇਠਾਂ ਜਾ ਰਿਹਾ ਹੈ। ਤੇ ਦੂਸਰੀ ਤਸਵੀਰ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਵੀ ਮੰਡੀ ਦੀ ਹੈ, ਜਿਸ ਦੇ ਵਿੱਚ ਆਮ ਲੋਕ ਤੇ ਪੁਲਿਸ ਪ੍ਰਸ਼ਾਸਨ ਤੇ SDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਰਹੀਆਂ ਨੇ। ਤਾਂ ਕਿਤੇ ਵੀ ਲੋਕ ਜਿਹੜਾ ਨੇ ਉਹ ਫਸੇ ਹੋਏ ਨੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਲਗਾਤਾਰ ਰੈਸਕਿਊ ਕਰਨ ਦਾ ਵੀ ਕੰਮ ਜਿਹੜਾ ਉਹ ਚੱਲ ਰਿਹਾ ਹੈ। ਇਸ ਤੋਂ ਇਲਾਵਾ ਮੌਕੇ ਦੀ ਖਬਰ ਮਿਲਦੇ ਹੀ ਸਾਬਕਾ ਮੁੱਖ ਮੰਤਰੀ ਵੀ ਉੱਥੇ ਪਹੁੰਚੇ ਨੇ। ਇਸ ਤੋਂ ਇਲਾਵਾ SDRF ਦੀਆਂ ਟੀਮਾਂ ਤੇ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਲਗਾਤਾਰ ਪੱਬਾਂ ਭਾਰ ਨੇ ਤੇ ਕਿਸੇ ਵੀ ਸਥਿਤੀ ਦੇ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ ਨੇ। ਪਰ ਅਚਾਨਕ ਆਈ ਇਸ ਆਫਤ ਦੇ ਕਾਰਨ ਕਾਫੀ ਜਾਨਾਂ ਜਿਹੜੀਆਂ ਨੇ ਮੁਸੀਬਤ ਦੇ ਵਿੱਚ ਫਸੀਆਂ ਹੋਈਆਂ ਨੇ ਤੇ ਹੁਣ ਤੱਕ ਦੀ ਜੋ ਜਾਣਕਾਰੀ ਮਿਲ ਰਹੀ ਹੈ, ਇਸ ਪੂਰੀ ਘਟਨਾ ਦੇ ਵਿੱਚ ਦੋ ਮਾਸੂਮ ਬੱਚਿਆਂ ਦੀ ਮੌਤ ਹੋ ਗਈ ਹੈ। ਇਸ ਤੋਂ ਇਲਾਵਾ ਕਈ ਗੰਭੀਰ ਰੂਪ ਦੇ ਨਾਲ ਫੱਟੜ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਜਿੱਥੇ ਵੀ ਮੰਡੀ ਦੇ ਵਿੱਚ ਤੁਹਾਡੀ ਨਿਗਾਹ ਜਾਏਗੀ ਤਾਂ ਸਿਰਫ ਗਾਰਾ ਤੇ ਮੀਂਹ ਦਾ ਪਾਣੀ ਜਿਹੜਾ ਉਹ ਦੇਖਣ ਨੂੰ ਮਿਲੇਗਾ ਤੇ ਸੈਂਕੜੇ ਜ਼ਿੰਦਗੀਆਂ ਹਾਲੇ ਵੀ ਜਿਹੜੀਆਂ ਨੇ ਉਹ ਘਰਾਂ ਦੇ ਵਿੱਚ ਫਸੀਆਂ ਹੋਈਆਂ ਨੇ। ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਗਾਰੇ ਦੀਆਂ ਜਿੱਥੇ ਮੋਟੀਆਂ ਪਰਤਾਂ ਜੰਮੀਆਂ ਹੋਈਆਂ ਨੇ ਤਾਂ ਉਸ ਦੇ ਵਿੱਚ ਵੀ ਕਿਸੇ ਵਿਅਕਤੀ ਦੇ ਦੱਬੇ ਹੋਣ ਦੀ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ, ਕਿਉਂਕਿ ਅਚਾਨਕ ਆਏ ਇਸ ਮੀਂਹ ਕਾਰਨ, ਬੱਦਲ ਫਟਣ ਕਾਰਨ ਜੋ ਭਾਰੀ ਪਾਣੀ ਦਾ ਇੱਕਦਮ ਸੈਲਾਬ ਆਇਆ ਤਾਂ ਉਸ ਦੇ ਨਾਲ ਕਈ ਲੋਕ ਰੁੜ ਵੀ ਸਕਦੇ ਨੇ, ਇਸ ਤਰੀਕੇ ਦਾ ਪ੍ਰਸ਼ਾਸਨ ਦਾ ਕਹਿਣਾ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਇਲਾਕਾ ਵਾਸੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
भाई पानी आया, मतलब पत्थर पुत्थर आए, पेड़ आए, मतलब उससे नुकसान हो।
जी। तो सर, रात को कोई ज़्यादा दिक्कत वगैरह तो इस इलाके में तो नहीं हुई थी?
नहीं, 4 4:30 बजे की बात है ना जी।
जी, काफ़ी पैनिक वगैरह यहाँ पर लोगों में हो गया होगा।
हाँ जी।
तो आपके घर को सर कितना नुकसान वगैरह हुआ है?
पानी वगैरह चला गया अंदर ना जी।
जी, कोई बड़ा इशू तो नहीं?
बाकी कोई बड़ा नुकसान नहीं।
है। जिस तरह से पिछली रात मंडी शहर में ये त्रासदी हुई है, ये मंडी शहर में पहली मरतबा ऐसा हुआ है। इससे पहले 93 में इस तरह से हुआ था, लेकिन आज आप जिस तरह से देखेंगे पूरा शहर चोक है, चारों तरफ से पूरा शहर ब्लॉक हो गया है। और यहाँ पे जे रोड में 3 कैजुअल्टी हुई हैं, एक ही घर के 3 सदस्य चले गए हैं, जो कि बहुत ही दुखद है। और वो घर से निकले रात को करीबन 4:30 बजे जब एक क्लाउड बर्स्ट हुआ तो वो अपनी गाड़ी बचाने के लिए वहाँ पे आए, लेकिन गाड़ी बचाते बचाते एक महिला उनमें बची है और बाकी 3 लोग एक ही घर के और एक इंजर्ड हैं जो अभी हॉस्पिटल में एडमिट है। सभी को प्रशासन के द्वारा फौरी राहत दे दी गई है और प्रशासन अपना बहुत मुस्तैदी से काम कर रहा है। लेकिन ये बहुत ही दुखद है जिस तरह से हमारे लोगों से भी अपील है कि घरों में सुरक्षित रहें, बाहर ना निकले। जिस तरह की ये लोग अपने सिर्फ वाहनों को बचाने के लिए बाहर आए तो इस तरह से अपनी जान को गंवा बैठे, ये बहुत ही दुखद है। और इस तरह पूरे शहर को बचाना आज मुश्किल है, लेकिन प्रशासन अपने काम में लगा हुआ है। ये बहुत ही अत्यंत दुखद है।
पानी आया और जोर जोर से आवाज़ आई पत्थर मिक्स पानी के साथ, और 3:30 3:45 के बीच में ये सारा एपिसोड हुआ। ऊपर से पानी इतना भारी मात्रा में आया कि यहाँ लगभग 15-20 स्कूटी, बाइक और कार सभी डैमेज हो गए।
जी।
और वो लोगों ने यहाँ कल्याण धाम आश्रम है, वहाँ पर जाके शरण ली और वहाँ अपनी जान बचाई।
रात को सर लोगों का कैसा दहशत का माहौल था जब जी।
दहशत का माहौल के जब पानी आया तो एकदम सब हक्के बक्के रह गए और सब एक इकट्ठे होके कल्याण धाम आश्रम है वहाँ शरण ली, वहाँ रहे पूरी रात।
जी।
और सुबह जब 5 बजे देखा तो सब अपना अपना, कोई अपनी गाड़ी ढूंढ रहा है, कोई अपना स्कूटी ढूंढ रहा है, कोई अपने घर को देख रहा है, कोई अपने घर की छत को देख रहा है, इस हिसाब से हुआ।
जी।
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.